ਸਿੰਘ ਆਏ ਸੀਗੇ ਸੇਵਾ ਵਾਸਤੇ ਤੇ ਤੁਸੀਂ ਜ਼ਬਰਦਸਤੀ ਉਹਨਾਂ ਨੂੰ ਲੈ ਕੇ ਚਾਹ ਪੀਤੇ ਤੋਂ ਬਗੈਰ ਨਹੀਂ ਜਾਣ ਦੇਣਾ। ਇਹ ਸੇਵਾਦਾਰ ਆ, ਤਾਂ ਇਹ ਸੇਵਾ ਕਰਨ ਲਈ ਇੱਥੇ ਆਏ ਸੀਗੇ, ਇਹਨਾਂ ਲਈ ਖਾਣ ਪੀਣ ਦਾ ਸਮਾਨ ਜਿਹੜਾ ਉਹ ਲੈ ਕੇ ਆ ਰਹੇ ਸੀਗੇ। ਤਾਂ ਇਸ ਪਰਿਵਾਰ ਨੇ ਆਵਾਜ਼ ਮਾਰ ਕੇ ਇਹਨਾਂ ਨੂੰ ਛੱਤ ਤੇ ਬੁਲਾਇਆ, ਕਹਿੰਦੇ ਭਾਈ ਚਾਹ ਤੋਂ ਬਗੈਰ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ। ਇਹ ਆ ਚੜ੍ਹਦੀ ਕਲਾ।
ਆ ਵੀ ਆਪਾਂ ਆਪਣੇ ਭੈਣ ਭਰਾ ਜੋ ਵੀ ਸਾਡੇ ਕੋਲ ਸਹਾਇਤਾ ਲੈ ਕੇ ਆਉਂਦੇ ਆ, ਅਸੀਂ ਉਹਨਾਂ ਦੀ ਇੱਜ਼ਤ ਮਾਣ ਕਰਨਾ ਹੈ ਜੀ। ਹਾਂਜੀ।
ਅਸੀਂ ਵੀ ਜਦੋਂ ਆਏ ਸੀਗੇ ਇੱਥੇ ਤਾਂ ਬਾਪੂ ਜੀ ਜ਼ਬਰਦਸਤੀ ਬਾਪੂ ਜੀ ਨੇ ਸਾਨੂੰ ਇੱਥੇ ਬਿਠਾ ਲਿਆ, ਕਹਿੰਦੇ ਸਮੁੰਦਰ ਪੀਤੇ ਤੋਂ ਬਗੈਰ ਤੁਹਾਨੂੰ ਨਹੀਂ ਜਾਣ ਦੇਣਾ, ਯਾਨੀ ਕਿ ਦੁੱਧ ਪਿਆਏ ਤੋਂ ਬਗੈਰ ਤੁਹਾਨੂੰ ਜਾਣ ਨਹੀਂ ਦੇਣਾ।
ਘਰਾਂ 'ਚ ਵੀ ਬਹੁਤ ਨੁਕਸਾਨ ਆ ਤੇ ਆਪਣਾ ਫਸਲਾਂ ਵੀ ਕਾਫੀ ਬਰਬਾਦ ਹੋ ਚੁੱਕੀਆਂ, ਸਾਰਾ ਟੋਟਲ ਸਾਰੀਆਂ ਫਸਲਾਂ ਬਰਬਾਦ ਹੋਈਆਂ ਜੀ। ਆਪਣੇ ਪੰਜਾਬੀਆਂ ਨੂੰ ਮਾਲਕ ਨੇ ਹੌਸਲਾ ਹੀ ਨਾ ਦਿੱਤਾ ਕਿ ਆਪਣਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣਾ ਜੀ।
ਆਵਾਜ਼ਾਂ ਮਾਰ ਰਹੇ ਸੀ ਤੁਸੀਂ ਸੇਵਾਦਾਰਾਂ ਨੂੰ ਕਿ ਭਾਈ ਆ ਜਾਓ, ਚਾਹ ਪੀ ਕੇ ਜਾਓ।
ਉਹ ਤਾਂ ਹੈ ਹੀ ਆ ਜੀ, ਫਿਰ ਜਿੰਨਾ ਕੁ ਆਪਦੇ ਕੋਲ ਹੋਵੇ ਤੇ ਆਪਾਂ ਵੰਡ ਕੇ ਖਾਣਾ।
ਖੁਦ ਮੁਸੀਬਤ 'ਚ ਘਿਰੇ ਹੋਏ ਆ, ਚਾਰ ਚੁਫੇਰੇ ਪਾਣੀ ਆ, ਫਸਲਾਂ ਡੁੱਬ ਚੁੱਕੀਆਂ, ਫਿਰ ਵੀ ਜਿਹੜੇ ਉਹ ਚੜ੍ਹਦੀ ਕਲਾ ਵਿੱਚ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਚੜ੍ਹਦੀ ਕਲਾ ਚ ਆ। ਮਹਿਮਾਨ ਨਵਾਜ਼ੀ ਕਹਿ ਲਓ ਇਹਨੂੰ ਜਾਂ ਭਾਈਚਾਰਾ ਜਾਂ ਪ੍ਰੇਮ ਕਹਿ ਲਓ, ਇਹ ਸਾਡੀ ਰਗਾਂ ਚ ਆ ਜੀ।
ਪੰਜਾਬ ਤਾਂ ਦੂਸਰੀਆਂ ਸਟੇਟਾਂ ਨੂੰ ਨਹੀਂ ਭੁੱਖੇ ਮਰਨ।
ਹਾਂਜੀ ਹਾਂਜੀ, ਦੂਜਿਆਂ ਨੂੰ ਨਹੀਂ ਮਰਨ ਦਿੰਦਾ ਤੇ ਇਹ ਤਾਂ ਆਪਣੇ ਸਾਡੇ ਭਰਾ ਨੇ ਸਭ ਨੇ। ਪੰਜਾਬ ਨੇ ਔਰੰਗੇ, ਨਾਦਰ, ਅਬਦਾਲੀ ਝੇਲਿਆ ਤਾਂ ਇਹ ਤਾਂ ਚਲੋ ਕੋਈ ਗੱਲ ਨਹੀਂ, ਇਹ ਤਾਂ ਪਾਣੀ ਆ ਸਾਡਾ ਆਪਣਾ ਹੀ ਆ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਧੀਰਾ ਘਾਰਾ ਲਗਾਤਾਰ ਪਾਣੀ ਦੀ ਮਾਰ ਹੇਠ ਆ। ਫਸਲਾਂ ਡੁੱਬ ਚੁੱਕੀਆਂ, ਘਰ ਢਹਿ ਢੇਰੀ ਹੋ ਚੁੱਕੇ ਆ। ਇਸ ਵੇਲੇ ਅਸੀਂ ਇੱਕ ਘਰ ਦੀ ਛੱਤ ਤੇ ਮੌਜੂਦ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਸਵੀਰਾਂ ਇੱਧਰ ਦੇਖ ਸਕਦੇ ਹੋ ਕਿ ਪਰਿਵਾਰ ਜਿਹੜੇ ਆ ਉਹ ਛੱਤ ਉੱਪਰ ਰਹਿਣ ਲਈ ਮਜਬੂਰ ਹੋਏ ਪਏ ਆ, ਤਰਪਾਲਾਂ ਜਿਹੜੀਆਂ ਉਹ ਤਾਣੀਆਂ ਹੋਈਆਂ। ਤੇ ਇੱਧਰ ਤਸਵੀਰ ਦਿਖਾ ਦਿੰਦੇ ਦੂਰ ਦੂਰ ਤੱਕ ਪਾਣੀ ਹੀ ਪਾਣੀ ਜਿਹੜਾ ਉਹ ਤੁਸੀਂ ਦੇਖੋਗੇ ਕਿ ਪਾਣੀ ਪਾਣੀ ਜਿਹੜਾ ਖੜਾ ਉਹ ਨਜ਼ਰ ਆ ਰਿਹਾ। ਸਮਾਨ ਜਿਹੜਾ ਉਹ ਛੱਤਾਂ ਉੱਪਰ ਰੱਖਿਆ ਹੋਇਆ। ਤਾਂ ਇੱਥੇ ਤੁਹਾਨੂੰ ਤਸਵੀਰਾਂ ਹੋਰ ਵੀ ਦਿਖਾਉਣ ਦੀ ਇੱਕ ਜਿਹੜੀ ਕੋਸ਼ਿਸ਼ ਆ ਉਹ ਕਰਦੇ ਆ। ਇੱਕ ਅਨੋਖੀ ਤਸਵੀਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ ਆ। ਤਾਂ ਸਾਹਮਣੇ ਵੀਰ ਦੇਖੋਗੇ, ਇਹ ਸੇਵਾਦਾਰ ਆ, ਤਾਂ ਇਹ ਸੇਵਾ ਕਰਨ ਲਈ ਇੱਥੇ ਆਏ ਸੀਗੇ, ਇਹਨਾਂ ਲਈ ਖਾਣ ਪੀਣ ਦਾ ਸਮਾਨ ਜਿਹੜਾ ਉਹ ਲੈ ਕੇ ਆ ਰਹੇ ਸੀਗੇ। ਤਾਂ ਇਸ ਪਰਿਵਾਰ ਨੇ ਆਵਾਜ਼ ਮਾਰ ਕੇ ਇਹਨਾਂ ਨੂੰ ਛੱਤ ਤੇ ਬੁਲਾਇਆ, ਕਹਿੰਦੇ ਭਾਈ ਚਾਹ ਤੋਂ ਬਗੈਰ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ। ਇਹ ਆ ਚੜ੍ਹਦੀ ਕਲਾ, ਪੰਜਾਬ ਦੀ ਚੜ੍ਹਦੀ ਕਲਾ ਕਿ ਦੇਖ ਲਓ ਚਾਹ ਧਰੀ ਹੋਈ ਆ, ਵੀਰ ਸਮਾਨ ਦੇਣ ਆਏ ਸੀਗੇ ਤਾਂ ਜ਼ਬਰਦਸਤੀ ਇਹਨਾਂ ਨੂੰ ਉੱਪਰ ਬੁਲਾ ਕੇ ਲਿਆਂਦਾ ਤੇ ਕਹਿੰਦੇ, ਭੈਣ ਜੀ ਇੱਕ ਮਿੰਟ ਰੁਕਿਓ ਯਾਰ, ਨਾਂ ਕੀ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਰ, ਮੇਰਾ ਨਾਮ ਬਲਜੀਤ ਕੌਰ ਹੈ ਜੀ।
ਭੈਣ ਜੀ, ਦੇਖ ਰਹੇ ਹਾਂ ਕਿ ਚਾਰੇ ਪਾਸੇ ਪਾਣੀ ਪਾਣੀ, ਘਰ ਪੂਰਾ ਪਾਣੀ 'ਚ ਡੁੱਬਿਆ ਹੈ, ਫਿਰ ਵੀ ਚੜ੍ਹਦੀ ਕਲਾ 'ਚ ਨਜ਼ਰ ਆ ਰਹੇ ਹੋ। ਸਿੰਘ ਆਏ ਸੀਗੇ ਸੇਵਾ ਵਾਸਤੇ ਤੇ ਤੁਸੀਂ ਜ਼ਬਰਦਸਤੀ ਉਹਨਾਂ ਨੂੰ ਲੈ ਕੇ ਚਾਹ ਪੀਤੇ ਤੋਂ ਬਗੈਰ ਨਹੀਂ ਜਾਣ ਦੇਣਾ।
ਸਰ, ਸਾਨੂੰ ਮਹਾਰਾਜ ਨੇ ਸਾਨੂੰ ਇਹੀ ਹਦਾਇਤ ਦਿੱਤੀ ਆ ਵੀ ਆਪਾਂ ਆਪਣੇ ਭੈਣ ਭਰਾ ਜੋ ਵੀ ਸਾਡੇ ਕੋਲ ਸਹਾਇਤਾ ਲੈ ਕੇ ਆਉਂਦੇ ਆ, ਅਸੀਂ ਉਹਨਾਂ ਦੀ ਇੱਜ਼ਤ ਮਾਣ ਕਰਨਾ ਹੈ ਜੀ। ਹਾਂਜੀ।
ਕਿੰਨਾ ਕੁ ਨੁਕਸਾਨ ਭੈਣੇ ਹੋਇਆ ਇਸ ਟਾਈਮ ਪਾਣੀ ਦੇ ਨਾਲ?
ਸਰ, ਨੁਕਸਾਨ ਤੇ ਤੁਹਾਡੇ ਸਾਹਮਣੇ ਹੀ ਆ, ਘਰਾਂ 'ਚ ਵੀ ਬਹੁਤ ਨੁਕਸਾਨ ਆ ਤੇ ਆਪਣਾ ਫਸਲਾਂ ਵੀ ਕਾਫੀ ਬਰਬਾਦ ਹੋ ਚੁੱਕੀਆਂ, ਸਾਰਾ ਟੋਟਲ ਸਾਰੀਆਂ ਫਸਲਾਂ ਬਰਬਾਦ ਹੋਈਆਂ ਜੀ। ਹਾਂਜੀ, ਤੇ ਬਾਕੀ ਇਹ ਸਾਨੂੰ ਆਪਣੇ ਪੰਜਾਬੀਆਂ ਨੂੰ ਮਾਲਕ ਨੇ ਹੌਸਲਾ ਹੀ ਨਾ ਦਿੱਤਾ ਕਿ ਆਪਣਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣਾ ਜੀ।
ਚੜ੍ਹਦੀ ਕਲਾ 'ਚ ਰਹਿਣਾ।
ਵਾਹਿਗੁਰੂ ਜੀ ਕਾ ਖਾਲਸਾ।
ਤਾਂ ਬਿਲਕੁਲ ਸਿੰਘ ਜਿਹੜੇ ਉਹ ਚੜ੍ਹਦੀ ਕਲਾ 'ਚ ਹੀ ਰਹਿੰਦੇ ਆ। ਬਾਪੂ ਜੀ ਸਾਡੇ ਨਾਲ ਮੌਜੂਦ ਆ। ਅਸੀਂ ਵੀ ਜਦੋਂ ਆਏ ਸੀਗੇ ਇੱਥੇ ਤਾਂ ਬਾਪੂ ਜੀ ਜ਼ਬਰਦਸਤੀ ਬਾਪੂ ਜੀ ਨੇ ਸਾਨੂੰ ਇੱਥੇ ਬਿਠਾ ਲਿਆ, ਕਹਿੰਦੇ ਸਮੁੰਦਰ ਪੀਤੇ ਤੋਂ ਬਗੈਰ ਤੁਹਾਨੂੰ ਨਹੀਂ ਜਾਣ ਦੇਣਾ, ਯਾਨੀ ਕਿ ਦੁੱਧ ਪਿਆਏ ਤੋਂ ਬਗੈਰ ਤੁਹਾਨੂੰ ਜਾਣ ਨਹੀਂ ਦੇਣਾ। ਤਾਂ ਬਾਪੂ ਜੀ ਨੇ ਸਪੈਸ਼ਲ ਇੱਥੇ ਦੁੱਧ ਜਿਹੜਾ ਉਹ ਤਿਆਰ ਕਰਵਾਇਆ। ਬੇਸ਼ੱਕ ਆਪ ਮੁਸੀਬਤ ਵਿੱਚ ਆ, ਪਰ ਫਿਰ ਵੀ ਬਾਪੂ ਜਿਹੜਾ ਉਹ ਚੜ੍ਹਦੀ ਕਲਾ 'ਚ ਨਜ਼ਰ ਆਇਆ। ਬਾਪੂ ਜੀ, ਚਾਰ ਚੁਫੇਰੇ ਪਾਣੀ ਆ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ ਸਾਡਾ 5 ਕਿੱਲੇ ਝੋਨਾ ਸੀ, ਆ ਪੱਟੀ ਆ ਉਹ ਮੋਟਰ ਨੂੰ ਜਾ ਕੇ ਲੱਗਦੀ ਆ। ਸਾਰਾ ਨੁਕਸਾਨ, ਝੋਨਾ ਗਲ ਗਿਆ ਸਾਡਾ।
ਕਿੰਨੀ ਕੁ ਫਸਲ ਜਿਹੜੀ ਡੁੱਬੀ ਆ?
ਫਸਲ ਸਾਡੀ 5 ਕਿੱਲੇ ਥਾਂ ਸੀ ਆਪ ਦਾ।
ਠੀਕ ਹੈ।
ਹਾਂਜੀ।
ਕੋਈ ਸਮਾਨ ਖਾਣ ਪੀਣ ਦਾ ਰਾਸ਼ਨ ਵਗੈਰਾ ਪਹੁੰਚ ਰਿਹਾ?
ਹਾਂਜੀ, ਸੰਸਥਾ ਵੱਲੋਂ ਮਤਲਬ ਆ ਰਿਹਾ।
ਬਸ ਉਹਨਾਂ ਨੂੰ ਆਉਂਦਾ ਸਮਾਨ ਸਾਨੂੰ, ਬਹੁਤ ਸਾਨੂੰ ਸਮਾਨ ਦੇ ਕੇ ਜਾਂਦੇ।
ਕੋਈ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੁਣ?
ਉਧਰੋਂ ਨਹੀਂ ਕੋਈ ਸਾਨੂੰ ਮਦਦ ਆਈ।
ਕੋਈ ਨਹੀਂ ਮਿਲੀ?
ਨਾ, ਉਧਰੋਂ ਨਹੀਂ ਕੋਈ।
ਤੁਹਾਡਾ ਕੀ ਨਾਮ ਹੈ ਵੀਰ?
ਮੈਂ ਸੁਖਭਾਗ ਸਿੰਘ ਹਾਂ ਜੀ।
ਆਵਾਜ਼ਾਂ ਮਾਰ ਰਹੇ ਸੀ ਤੁਸੀਂ ਸੇਵਾਦਾਰਾਂ ਨੂੰ ਕਿ ਭਾਈ ਆ ਜਾਓ, ਚਾਹ ਪੀ ਕੇ ਜਾਓ।
ਉਹ ਤਾਂ ਹੈ ਹੀ ਆ ਜੀ, ਫਿਰ ਜਿੰਨਾ ਕੁ ਆਪਦੇ ਕੋਲ ਹੋਵੇ ਤੇ ਆਪਾਂ ਵੰਡ ਕੇ ਖਾਣਾ।
ਬਿਲਕੁਲ।
ਹਾਂ, ਇਹ ਚੀਜ਼ ਹੈ।
ਤਾਂ ਇਹ ਉਹ ਪਰਿਵਾਰ ਸੀਗਾ ਜਿਹੜਾ ਖੁਦ ਮੁਸੀਬਤ ਵਿੱਚ ਆ। ਇੱਥੇ ਵੀਰ ਸੇਵਾਦਾਰ ਪਹੁੰਚੇ ਹੋਏ ਆ, ਗੱਲ ਕਰ ਲੈਂਦੇ ਆ। ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਅਮਨਿੰਦਰ ਸਿੰਘ ਹੈ ਜੀ।
ਇਹ ਕਿੱਥੋਂ ਆਏ ਹੋ?
ਮੈਂ ਰੋਪੜ ਤੋਂ ਆ ਜੀ, ਵੈਸੇ ਦਿੱਲੀ ਤੋਂ ਸਾਰਾ ਗਰੁੱਪ ਆਇਆ ਜੀ ਇਹ, ਉਹਨਾਂ ਨਾਲ ਵੋਲੰਟੀਅਰਿੰਗ ਕਰ ਰਹੇ ਆ ਜੀ ਅਸੀਂ।
ਓਕੇ, ਕਿੰਨੇ ਦਿਨਾਂ ਤੋਂ ਇੱਥੇ ਸੇਵਾ ਕਰ ਰਹੇ ਹੋ?
ਸਾਨੂੰ ਆਏ ਹੋਇਆਂ ਨੂੰ 3 ਦਿਨ ਹੋ ਗਏ, ਬਟ ਕੱਲ ਅਸੀਂ ਇਸ ਸਥਾਨ ਤੇ ਪਹੁੰਚੇ ਆ ਜੀ। ਉਹ ਤੇ ਪਹਿਲਾਂ ਫਾਜ਼ਿਲਕਾ ਵਾਲੀ ਸਾਈਡ ਵੀ ਗਏ ਹੋਏ ਤੇ ਜੀ ਅਸੀਂ, ਤੇ ਇਸ ਸਥਾਨ ਤੇ ਅਸੀਂ ਅੱਜ ਪ੍ਰੋਪਰ ਪੂਰਾ ਸਵੇਰ ਤੋਂ ਲੈ ਕੇ ਬੋਟਾਂ ਰਾਹੀਂ ਜੋ ਵੀ ਜ਼ਰੂਰਤ ਹੈ ਇੱਥੇ ਉਹ ਨਿਭਾਉਣ ਲੱਗੇ ਹੋਏ, ਸੇਵਾ ਨਿਭਾਉਣ।
ਕੀ ਹਾਲਾਤ ਕੀ ਆ? ਤੁਸੀਂ ਘਰਾਂ ਤੱਕ ਜਿਹੜੀ ਪਹੁੰਚ ਆ, ਉਹ ਘਰ ਕਹਿ ਲਈਏ ਤਾਂ ਗਰਾਊਂਡ ਲੈਵਲ ਤੱਕ, ਗਰਾਊਂਡ ਜ਼ੀਰੋ ਤੱਕ ਤੁਸੀਂ ਜਾ ਰਹੇ ਹੋ।
ਹਾਂਜੀ, ਹਾਲਾਤ ਵੀਰ ਜੀ, ਹਾਲਾਤ ਤਾਂ ਕੈਮਰੇ ਤੁਹਾਡੇ ਆਪ ਕੈਪਚਰ ਵੀ ਕਰ ਰਹੇ ਆ। ਹਾਲਾਤ ਤਾਂ ਬੜੇ ਮਾੜੇ ਹੋਏ ਰੱਖੇ ਆ। ਪਾਣੀ ਘਰਾਂ ਵਿੱਚ ਪਹੁੰਚਿਆ ਹੋਇਆ ਜੀ, 10-10 ਫੁੱਟ ਦੇ ਜਿਹੜੇ ਕੋਠੇ ਆ, ਸਾਹਮਣੇ ਮੋਟਰ ਦਾ ਦੇਖ ਰਹੇ ਹੋ ਜੀ ਤੁਸੀਂ, ਇਹ ਅੱਧੇ ਤੋਂ ਜ਼ਿਆਦਾ ਡੁੱਬਿਆ ਹੋਇਆ ਜੀ। ਇਹਦੇ ਹਿਸਾਬ ਨਾਲ ਇਹ ਤੋਂ ਹਿਸਾਬ ਲਾ ਲਓ ਵੀ ਪਾਣੀ ਕਿੱਥੇ ਤੱਕ ਪਹੁੰਚਿਆ ਹੋਇਆ। ਪਾਣੀ ਨੇ ਬੜੀ ਮਾਰ ਕਰੀ ਹੋਈ ਹੈ, ਫਸਲਾਂ ਦਾ ਖਤਮ, ਖੇਤ ਖਤਮ ਹੋ ਚੁੱਕੇ ਇਸ ਟਾਈਮ ਤੇ ਮਾਰ ਬੜੀ ਕਰੀ ਹੋਈ ਹੈ ਜੀ ਪਾਣੀ ਨੇ।
ਤੁਹਾਡੀ ਸੰਸਥਾ ਵੱਲੋਂ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ?
ਸਾਡੀ ਸੰਸਥਾ ਵੱਲੋਂ ਹਰ ਤਰੀਕੇ ਦੀ ਸੇਵਾ ਨਿਭਾਈ ਜਾ ਰਹੀ ਹੈ ਜੀ। ਮੈਡੀਕਲ, ਰਾਸ਼ਨ, ਜੋ ਵੀ ਡੇਲੀ ਨੀਡਸ ਆ ਜੀ, ਜੋ ਰੋਜ਼ਾਨਾ ਦੀ ਜ਼ਰੂਰਤ ਹੈ, ਉਹ ਤੋਂ ਲੈ ਕੇ ਪਸ਼ੂਆਂ ਦਾ ਚਾਰਾ ਕੱਲ੍ਹ ਨੂੰ ਆ ਜਾਣਾ ਜੀ ਸਾਡੇ ਕੋਲ, ਅਸੀਂ ਫੀਡ ਮੰਗਾ ਲਈ।
ਤੇ ਕੱਲ੍ਹ ਨੂੰ ਉਹ ਘਰੋਂ ਘਰੀ ਜਿਹਨੂੰ ਜਿਹਨੂੰ ਲੋੜ ਆ ਪਸ਼ੂਆਂ ਲਈ, ਉਹ ਫੀਡ ਅਸੀਂ ਸੇਵਾ ਨਿਭਾਉਣੀ ਹੈ ਜੀ ਕੱਲ੍ਹ ਨੂੰ। ਹਾਂ, ਤੇ ਹਰ ਤਰੀਕੇ ਦੀ ਜੋ ਗਰਾਊਂਡ ਤੇ ਜਾ ਕੇ ਮਤਲਬ ਜੋ ਵੀ ਜ਼ਰੂਰਤਾਂ ਨੇ ਸੰਗਤਾਂ ਦੀਆਂ, ਪਰਿਵਾਰਾਂ ਦੀਆਂ, ਜੋ ਵੀ ਜ਼ਰੂਰਤਾਂ, ਉਹ ਅਸੀਂ ਨੋਟ ਕਰ ਲੈਂਦੇ ਆ। ਅਸੀਂ ਉਹਦੇ ਅਨੁਸਾਰ ਫਿਰ ਉਹ ਰਸਦਾਂ ਵਸਤਾਂ ਤਿਆਰ ਕਰਕੇ ਮੰਗਾ ਕੇ ਜਿੱਦਾਂ ਵੀ ਆ ਉਹ ਫਿਰ ਦਿੱਤੀਆਂ ਜਾ ਰਹੀਆਂ, ਹਰ ਤਰੀਕੇ ਦੀ ਸੇਵਾ ਨਿਭਾਈ ਜਾ ਰਹੀ ਹੈ।
ਤੇ ਹੁਣ ਤੁਸੀਂ ਇੱਥੇ ਆਏ, ਕਿੱਦਾਂ ਰੁਕ ਗਏ ਇੱਥੇ?
ਇਹ ਅਸੀਂ ਸਾਡੇ ਨਾਲ ਬੱਚੇ ਸੀ ਜੀ ਤੇ ਪੇਰੈਂਟਸ ਵੀਰ ਜੀ ਉਹਨਾਂ ਨੇ ਅੰਦਰ ਆਉਣਾ ਤਾ ਤੇ ਅਸੀਂ ਉਹਨਾਂ ਨੂੰ ਛੱਡਣ ਆਏ ਤੇ ਜੀ ਬੋਟ ਜ਼ਰੀਏ, ਤੇ ਉਹਨਾਂ ਨੇ ਅਸੀਂ ਛੱਡਤਾ, ਪਰ ਉਹਨਾਂ ਨੇ ਆਵਾਜ਼ ਮਾਰ ਕੇ ਸਾਨੂੰ ਜਾਣੇ ਨਹੀਂ ਦਿੱਤਾ। ਚਾਹ ਲਈ ਉਹ ਬੁਲਾ ਲਿਆ ਉਹਨਾਂ ਨੇ ਜ਼ਬਰਦਸਤੀ।
ਅੱਛਾ।
ਹਾਂ, ਹਾਂਜੀ, ਤੇ ਉਹ ਫਿਰ ਤਾਂ ਕਰਕੇ ਅਸੀਂ ਇਸ ਘਰ ਤੇ ਆਏ ਆ ਜੀ।
ਕਿਵੇਂ ਦੇਖਦੇ ਹੋ ਕਿ ਲੋਕ ਦੇਖ ਲਓ ਕਿ ਖੁਦ ਮੁਸੀਬਤ 'ਚ ਘਿਰੇ ਹੋਏ ਆ, ਚਾਰ ਚੁਫੇਰੇ ਪਾਣੀ ਆ, ਫਸਲਾਂ ਡੁੱਬ ਚੁੱਕੀਆਂ, ਫਿਰ ਵੀ ਜਿਹੜੇ ਉਹ ਚੜ੍ਹਦੀ ਕਲਾ ਵਿੱਚ ਆ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਚੜ੍ਹਦੀ ਕਲਾ ਚ ਆ ਜੀ। ਇਹ ਪੰਜਾਬ ਦਾ ਪਾਣੀ ਹੈ ਜਾਂ ਪੰਜਾਬ ਦੀ ਮਿੱਟੀ ਆ ਜੀ ਇਹ ਵੀ ਆਪ ਅਸੀਂ ਹੰਢਾ ਕੇ ਜਿਹੋ ਜਿਹੀ ਮਰਜ਼ੀ, ਪਰ ਜੋ ਸਾਡੀ ਖੂਨ ਚ ਆ ਨਾ, ਇੱਕ ਮਹਿਮਾਨ ਨਵਾਜ਼ੀ ਕਹਿ ਲਓ ਇਹਨੂੰ ਜਾਂ ਭਾਈਚਾਰਾ ਜਾਂ ਪ੍ਰੇਮ ਕਹਿ ਲਓ, ਇਹ ਸਾਡੀ ਰਗਾਂ ਚ ਆ ਜੀ।
ਬਿਲਕੁਲ।
ਹਾਂਜੀ, ਇਹੀ ਪੰਜਾਬ ਆ ਜੀ। ਅਸਲ ਪੰਜਾਬ ਜੋ ਨਾ, ਇਹੀ ਪੰਜਾਬ ਆ।
ਪੰਜਾਬ ਤਾਂ ਦੂਸਰੀਆਂ ਸਟੇਟਾਂ ਨੂੰ ਨਹੀਂ ਭੁੱਖੇ ਮਰਨ।
ਹਾਂਜੀ ਹਾਂਜੀ, ਦੂਜਿਆਂ ਨੂੰ ਨਹੀਂ ਮਰਨ ਦਿੰਦਾ ਤੇ ਇਹ ਤਾਂ ਆਪਣੇ ਸਾਡੇ ਭਰਾ ਨੇ ਸਭ ਨੇ। ਹਾਂਜੀ, ਤੇ ਇਹ ਚੜ੍ਹਦੀ ਕਲਾ ਵਿਚਾਰਧਾਰਾ ਹੈ ਜੀ। ਕਈਆਂ ਨੂੰ ਇਹ ਚੀਜ਼ ਸਮਝ ਨਹੀਂ ਆਉਂਦੀ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਜੀ ਮਾਛੀਵਾੜੇ ਦੇ ਜੰਗਲਾਂ 'ਚ ਬੈਠੇ, ਹੁਣ ਕੋਈ ਦੁਨਿਆਵੀ ਬੰਦਾ ਕਹੇ ਵੀ ਕਿ ਪੁੱਤਰ ਚਾਰ ਸ਼ਹੀਦ ਹੋ ਗਏ, ਸਿੰਘ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਢਹਿ ਗਿਆ, ਸਭ ਕੁਝ ਤਹਿਸ ਨਹਿਸ ਹੋ ਗਿਆ ਦੁਨਿਆਵੀ ਨਜ਼ਰ ਤੋਂ ਜੇ ਆਪਾਂ ਦੇਖੀਏ, ਪਰ ਉਹ ਉੱਥੇ ਕੰਡਿਆਂ ਦੀ ਸੇਜ ਤੇ ਸੌਂ ਕੇ ਸੁੱਤੇ ਪਏ ਗੁਰੂ ਮਹਾਰਾਜ ਤੇ ਕਹਿ ਰਹੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ। ਸੋ ਇਹ ਸੁਰਤ ਦੀ ਜਿਹੜੀ ਇਹ ਚੜ੍ਹਦੀ ਕਲਾ ਹੈ, ਇਹ ਸੁਰਤ ਦਾ ਵਿਚਾਰਧਾਰਾ ਹੈ, ਸੁਰਤ ਦੀ ਖੇਡ ਹੈ ਜੀ। ਸੋ ਉਹ ਹਮੇਸ਼ਾ ਪੰਜਾਬ ਨੂੰ ਇਹ ਵਿਰਾਸਤ 'ਚ ਮਿਲੀ ਹੈ ਜੀ। ਇਹ ਚੜ੍ਹਦੀ ਕਲਾ ਜਿਹਨੂੰ ਆਪਾਂ ਸ਼ਬਦ ਵਰਤ ਰਹੇ ਹਾਂ, ਇਹ ਵਿਰਾਸਤ ਦੇ ਵਿੱਚ ਮਿਲੀ ਹੈ। ਇਹ ਹਮੇਸ਼ਾ ਸਾਨੂੰ ਹਰ ਜਗ੍ਹਾ ਇੱਦਾਂ ਹੀ ਮਿਲੇਗਾ। ਤੇ ਕੋਈ ਗੱਲ ਨਹੀਂ, ਅੱਜ ਮਾੜਾ ਵਕਤ ਹੈ, ਪਰ ਅਸੀਂ ਨਿਕਲ ਜਾਣਾ ਇਹਦੇ ਚੋਂ ਵੀ। ਪੰਜਾਬ ਨੇ ਔਰੰਗੇ, ਨਾਦਰ, ਅਬਦਾਲੀ ਝੇਲਿਆ ਤਾਂ ਇਹ ਤਾਂ ਚਲੋ ਕੋਈ ਗੱਲ ਨਹੀਂ, ਇਹ ਤਾਂ ਪਾਣੀ ਆ, ਸਾਡਾ ਆਪਣਾ ਹੀ ਆ, ਕੋਈ ਗੱਲ ਨਹੀਂ। ਤੇ ਚੜ੍ਹਦੀ ਕਲਾ ਬਿਲਕੁਲ ਆ ਜੀ। ਪਰਿਵਾਰ ਦੇ ਸਾਰੇ ਬੜਾ ਪਿਆਰ ਮਿਲ ਰਿਹਾ ਜੀ, ਬੜਾ ਪਿਆਰ ਮਿਲ ਰਿਹਾ। ਸਾਡੇ ਇੱਥੇ ਜਿੰਨੇ ਵੀ ਆ ਨਾ ਘਰਾਂ ਦੇ ਵਿੱਚ ਬੇਸ਼ੱਕ ਪਾਣੀ ਆ, ਪਰ ਉਹ ਐਦਾਂ ਨਹੀਂ ਕਿ ਉਹ ਮਤਲਬ ਵੀ ਕੋਈ ਐਦਾਂ ਨਹੀਂ ਕਿ ਢਹਿੰਦੀ ਕਲਾ 'ਚ ਵੀ ਸਾਡਾ ਦੁੱਖ ਆ, ਦਰਦ ਆ, ਨਹੀਂ। ਅਸੀਂ ਬੜੇ ਘਰਾਂ 'ਚ ਗਏ, ਪਰਿਵਾਰਾਂ 'ਚ ਗਏ, ਬੱਚੇ, ਬਜ਼ੁਰਗ ਸਾਨੂੰ ਸਾਰੇ ਮਿਲੇ, ਪਰ ਕਿਸੇ ਦੀ ਅੱਖ 'ਚ ਹੰਝੂ ਨਹੀਂ, ਕਿਸੇ ਦੇ ਮੂੰਹ ਤੇ ਕੋਈ ਨੈਗੇਟਿਵਿਟੀ ਨਹੀਂ ਹੈਗੀ, ਕੋਈ ਗੱਲ ਗਲਤ ਨਹੀਂ ਹੈਗੀ, ਕਿਸੇ ਨੂੰ ਨਿੰਦਦੇ ਵੀ ਨਹੀਂ ਸੁਣਿਆ ਅਸੀਂ ਕਿਸੇ ਨੂੰ। ਹਾਂ ਹਾਂਜੀ, ਸਰਕਾਰਾਂ ਨੂੰ ਵੀ ਨਹੀਂ ਨਿੰਦ, ਹਾਲਾਂਕਿ ਸਰਕਾਰਾਂ ਦੀ ਗੱਲ ਹੋਏਗੀ, ਸਰਕਾਰਾਂ ਦੀ ਗੱਲ ਆਪਾਂ ਨੂੰ ਕਰਨੀ ਪਏਗੀ, ਅਸੀਂ ਜਿਤਾਏ ਆ, ਸਾਡੇ ਲੀਡਰ ਨੇ, ਆਗੂ ਨੇ, ਉਹਨਾਂ ਦੀ ਗੱਲ ਹੋਏਗੀ, ਪਰ ਐ ਨਹੀਂ ਵੀ ਇਲਜ਼ਾਮ ਨਹੀਂ ਲਗਾਏ ਜਾ ਰਹੇ, ਕਿਸੇ ਤੇ ਇਲਜ਼ਾਮ ਨਹੀਂ ਲਗਾਏ ਜਾ ਰਹੇ, ਬਟ ਉਹਨਾਂ ਦੀ ਜਿਹੜੀਆਂ ਡਿਊਟੀਆਂ ਸ਼ਾਇਦ ਉਹ ਕਿਤੇ ਨਾ ਕਿਤੇ ਪੂਰੀਆਂ ਨਹੀਂ ਕਰ ਸਕੇ। ਹਾਂਜੀ, ਤੇ ਬਾਕੀ ਸਭ ਚੜ੍ਹਦੀ ਕਲਾ ਜੀ, ਪ੍ਰੇਮ ਮੁਹੱਬਤ ਨਾਲ। ਹਜੇ ਸਾਡੀਆਂ ਹੋਰ ਸੇਵਾਵਾਂ ਅਸੀਂ ਕੱਲ੍ਹ ਤੋਂ ਹੋਰ ਸ਼ੁਰੂ ਕਰਾਂਗੇ ਤੇ ਅਸੀਂ ਇੱਥੇ ਗਰਾਊਂਡ ਲੈਵਲ ਤੇ ਹੀ ਹਾਂ। ਹਾਂਜੀ।
ਤਾਂ ਇਹ ਸੀ ਉਹ ਪਰਿਵਾਰ ਜਿਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿੱਚ ਮੌਜੂਦ ਆ। ਤਾਂ ਇੱਥੇ ਇਸ ਪਰਿਵਾਰ ਦੀ ਫਸਲ ਜਿਹੜੀ ਆ ਉਹ ਡੁੱਬ ਚੁੱਕੀ ਆ। ਪਸ਼ੂ ਵੀ ਦੱਸਿਆ ਜਾ ਰਿਹਾ ਕਿ ਪਸ਼ੂਆਂ ਦੀ ਵੀ ਜਿਹੜੀ ਮੌਤ ਆ ਉਹ ਹੋਈ ਆ। ਤਾਂ ਕਾਫੀ ਮੁਸੀਬਤਾਂ ਵਿੱਚੋਂ ਇਹ ਪਰਿਵਾਰ ਜਿਹੜਾ ਉਹ ਗੁਜ਼ਰਿਆ, ਪਰ ਫਿਰ ਵੀ ਚੜ੍ਹਦੀ ਕਲਾ ਵਿੱਚ ਆ। ਤਾਂ ਇਹ ਟੀਮ ਜਿਹੜੀ ਆ ਕੋਈ ਦਿੱਲੀ ਤੋਂ ਆ, ਕੋਈ ਕਿਤੋਂ ਆ, ਕੋਈ ਕਿਤੋਂ ਆ, ਤੇ ਸੇਵਾ ਲਈ ਇੱਥੇ ਪਹੁੰਚੇ ਸਨ। ਤਾਂ ਇਹਨਾਂ ਨੂੰ ਕਿਆ ਆਵਾਜ਼ ਮਾਰ ਕੇ ਉੱਪਰ ਬੁਲਾਇਆ, ਕਹਿੰਦੇ ਚਾਹ ਪੀਏ ਤੋਂ ਬਗੈਰ ਤੁਹਾਨੂੰ ਜਿਹੜਾ ਉਹ ਜਾਣ ਨਹੀਂ ਦੇਣਾ। ਤਾਂ ਇਹ ਜਿਹੜੀਆਂ ਤਸਵੀਰਾਂ ਖਾਸ ਜਿਹੜੀਆਂ ਉਹ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਤੋਂ ਨਿਕਲ ਕੇ ਸਾਹਮਣੇ ਆਈਆਂ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, punjabi lok channel.